ਨਿਊਜ਼ 92 ਤੇ ਤੁਹਾਡਾ ਸਵਾਗਤ ਤੇ ਮੈਂ ਹਾਂ ਰਜਿੰਦਰ ਅਬਲੂ ਤੇ ਹਰ ਰੋਜ਼ ਦੀ ਤਰ੍ਹਾਂ ਮੇਰੇ ਨਾਲ ਨੇ ਤੇਜਾ ਸਿੰਘ ਜੀ। ਤੇ ਅੱਜ ਵਿਚਾਰ ਚਰਚਾ ਜਿਹੜੀ ਬਹੁਤ ਹੀ ਗੰਭੀਰ ਮਸਲਾ ਹੈ ਪੰਜਾਬ ਨੂੰ ਖਤਮ ਕਰਨ ਦਾ, ਉਸ ਵਿਸ਼ੇ ਤੇ ਅੱਜ ਅਸੀਂ ਗੱਲਬਾਤ ਕਰਾਂਗੇ, ਚਰਚਾ ਕਰਾਂਗੇ। ਤੇਜਾ ਸਿੰਘ ਜੀ, ਇਹ ਲੈਂਡ ਪੂਲਿੰਗ ਜਿਹੜੀ ਆਈ ਹੈ ਸਕੀਮ ਸਰਕਾਰ ਵੱਲੋਂ, ਇਹਦੀ ਬੜੀ ਚਰਚਾ ਹੋ ਰਹੀ ਹੈ ਤੇ ਦੱਸਿਆ ਵੀ ਜਾਂਦਾ ਵੀ ਚੈਨਲ ਵਾਲਿਆਂ ਨੂੰ ਪੈਸੇ ਵੰਡੇ ਜਾ ਰਹੇ ਆ ਵੀ 2 ਲੱਖ, 5 ਲੱਖ ਰੁਪਇਆ ਲਓ, ਤੁਸੀਂ ਇਹਦੇ ਹੱਕ 'ਚ ਬੋਲੋ। ਤੇ ਇਹਦੇ ਬਾਰੇ ਆਪਾਂ ਜ਼ਰੂਰ ਅੱਜ ਚਰਚਾ ਕਰਨੀ ਹੈ ਵੀ ਇਹ ਕੀ ਹੈ, ਪਾਲਿਸੀ ਕੀ ਹੈ, ਇਹਦੇ ਬਾਰੇ ਜ਼ਰੂਰ ਦੱਸੋ ਜਿੰਨੀ ਕੁ ਤੁਹਾਨੂੰ ਜਾਣਕਾਰੀ ਹੈ।
ਦੇਖੋ ਅਬਲੂ ਜੀ, ਸਾਡੀਆਂ 31-32 ਮੰਨ ਲਓ ਜਥੇਬੰਦੀਆਂ, ਕਿਸਾਨ ਜਥੇਬੰਦੀਆਂ।
ਜੀ।
ਅਸੀਂ ਇੱਕ ਵਾਰ ਇਕਜੁੱਟ ਹੋਏ ਤੇ ਦਿੱਲੀ ਜਾ ਕੇ ਬੈਠੇ। ਪਰ ਉਹ ਦਿੱਲੀ ਬੈਠਣ ਨਾਲ ਸਰਕਾਰਾਂ ਨੇ ਸਾਡੇ ਤੇ ਬਾਜ ਵਾਲੀ ਅੱਖ ਰੱਖ ਲਈ। ਪਤਾ ਲੱਗ ਗਿਆ ਵੀ ਇਹ ਜਿਹੜੀ ਕੌਮ ਹੈ, ਇਹ ਦਬਦੀ ਨਹੀਂ, ਇਹਨਾਂ ਦੀ ਏਕਤਾ ਬਹੁਤ ਹੈ। ਉਸ ਟਾਈਮ ਸਾਡੇ ਨਾਲ ਵਿਦੇਸ਼ਾਂ 'ਚ ਬੈਠੇ ਲੋਕ ਮਹਾਜਨ ਆਪਣੇ ਜਿੰਨੇ ਮੰਨ ਲਓ ਪੰਜਾਬ ਦੇ ਮਹਾਜਨ ਵੀ ਪਹੁੰਚੇ, ਹਰਿਆਣਾ ਮੰਨ ਲਓ, ਇੰਡੀਆ ਦੇ ਹਰੇਕ ਸਟੇਟ 'ਚੋਂ ਬੰਦੇ ਪਹੁੰਚੇ ਆ।
ਜੋ ਵੀ ਇਨਸਾਨ ਹੈ ਉਹ ਵੀ ਉਹਨੇ ਸਾਥ ਦਿੱਤਾ।
ਬਦਾਮਾਂ ਦੇ ਲੰਗਰ ਲੱਗ ਗਏ, ਇਹਦੇ ਉੱਤੇ ਹੋਰ ਕੀ ਹੋ।
ਬਿਲਕੁਲ, ਬਿਲਕੁਲ, ਬਿਲਕੁਲ।
ਪਰ ਉੱਥੇ ਸਾਡੀ ਜਿਹੜੀ ਨਲਾਇਕੀ ਹੋਈ, ਵਿੱਚੋਂ ਕੁਝ ਜਥੇਬੰਦੀਆਂ ਵਿਕੀਆਂ ਜਾਂ ਕੋਈ ਦੋਗਲਾਪਣ ਉਹਨਾਂ ਨੇ ਦਿਖਾਇਆ, ਤਾਂ ਉਹਦੀ ਅੱਜ ਅਸੀਂ ਮਾਰ ਝੱਲ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਝੱਲਾਂਗੇ।
ਬਿਲਕੁਲ।
ਇਹ ਹਕੀਕਤ ਹੈ। ਅੱਜ ਉੱਥੇ ਸਿੱਧੂਪੁਰ ਤੇ ਮੰਨ ਲਓ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੋ ਹੀ ਜੂਝਣ ਵਾਲੀਆਂ ਯੂਨੀਅਨਾਂ ਰਹਿ ਗਈਆਂ ਤੇ ਉਹਨਾਂ ਦਾ ਕੋਈ ਫੋਨ ਨਹੀਂ ਪੈਂਦਾ ਜਿੰਨਾ ਚਿਰ ਦੂਜੀਆਂ ਜਥੇਬੰਦੀਆਂ ਇਕੱਠੀਆਂ ਨਹੀਂ ਹੁੰਦੀਆਂ। ਦੂਜਾ ਨੰਬਰ, ਸਾਡੇ ਜਿਹੜੇ ਲੋਕ ਜਿਨ੍ਹਾਂ ਨੇ ਇੱਕ ਇੱਕ ਬੱਚਾ ਬਾਹਰ ਭੇਜ ਲਿਆ, ਉਹ ਸਮਝ ਲਓ ਮੈਂ ਉਹਨਾਂ ਲਈ ਲਫ਼ਜ਼ ਬੋਲਣਾ ਨਹੀਂ ਚਾਹੁੰਦਾ ਵੀ ਐਡੇ ਕੁ ਮਾੜੇ ਹੋ ਗਏ, ਹਰ ਆਵਾਜ਼ ਉਠਾਉਣ ਤੋਂ, ਹਰ ਕਿਸੇ ਮਸਲੇ ਤੋਂ ਅੱਗੇ ਆਉਣ ਤੋਂ ਡਰਦੇ ਆ ਵੀ ਜੇਕਰ ਮੈਂ ਕੋਈ ਇਹੋ ਜਿਹਾ ਕਦਮ ਚੱਕਿਆ ਤਾਂ ਮੇਰੇ ਬੱਚੇ ਨੂੰ ਕੋਈ ਐਕਸ਼ਨ ਨਾ ਆ ਜੇ, ਕੱਲ੍ਹ ਨੂੰ ਮੈਂ ਜਾਣਾ ਜਾਂ ਮੇਰੇ ਘਰ ਵਾਲੀ ਨੇ ਬਾਹਰ ਜਾਣਾ, ਉਹ ਜਾਣ ਤੋਂ ਰੁਕ ਜੂ। ਠੀਕ ਹੈ ਜੀ?
ਹਾਂਜੀ, ਹਾਂਜੀ।
ਜਿਹਦੀ ਬਦੌਲਤ ਸਰਕਾਰ ਨੇ ਪੰਜਾਬ ਦੇਖ ਲਿਆ ਵੀ ਇਹ ਵਿਕਾਊ ਲੋਕ ਹੋ ਗਏ, ਇਹਨਾਂ ਨੂੰ ਪੈਸੇ ਤੱਕ ਮਤਲਬ ਹੈ, ਇਹਨਾਂ ਨੂੰ ਹੋਰ ਕੁਛ ਨਹੀਂ। ਹੁਣ ਤੁਸੀਂ ਮੰਨ ਲਓ ਬਠਿੰਡੇ ਦੇ ਆਸ-ਪਾਸ ਲਾ ਲਓ, ਨਰੂਆਣਾ ਖਤਮ ਹੋ ਗਿਆ, ਜੋਧਪੁਰ ਤੱਕ ਕਲੋਨੀਆਂ ਜਾ ਵੜੀਆਂ, ਇਧਰੋਂ ਗਿੱਲ ਪੱਤੀ ਖਤਮ ਹੋ ਗਿਆ, ਗੋਨਿਆਣੇ ਤੱਕ ਕਲੋਨੀਆਂ ਆ ਗਈਆਂ।
ਗਿੱਲ ਪੱਤੀ ਖਤਮ ਹੋ ਗਿਆ।
ਇਧਰੋਂ ਆਪਣਾ ਕੋਟ ਸ਼ਮੀਰ ਤੱਕ ਬਠਿੰਡਾ ਖਤਮ ਹੋ ਗਿਆ, ਇਧਰੋਂ ਜਿਹੜਾ ਬਹਿਮਣ ਦੀਵਾਨਾ ਇਸ ਪਾਸੋਂ ਖਤਮ ਹੋ ਗਿਆ।
ਉਹ ਹੋ ਗਿਆ, ਸਹੀ ਗੱਲ ਹੈ।
ਸਰਕਾਰ ਨੇ ਜਿਹੜੀ ਪਾਲਿਸੀ ਬਣਾਈ ਅਬਲੂ ਜੀ, ਕਹਿੰਦੇ ਵੀ ਜਿਹੜਾ ਕਿਸਾਨ ਕੋਈ ਜ਼ਮੀਨ ਵੇਚਣਾ ਚਾਹੁੰਦਾ ਸਾਡੇ ਨਾਲ ਕੰਟੈਕਟ ਕਰੇ, ਜੋ ਰੇਟ ਆ ਉਸ ਰੇਟ ਦੇ ਅਸੀਂ ਪੈਸੇ ਦੇਵਾਂਗੇ।
ਮੈਂ ਸੁਣਿਆ ਕੋਈ ਪਾਰਟੀ ਕੱਲ੍ਹ ਪਰਸੋਂ ਇੱਥੇ ਬਠਿੰਡੇ ਦੇ ਆਲੇ ਦੁਆਲੇ ਘੁੰਮਦੀ ਸੀ ਵੀ ਸਾਨੂੰ ਕੋਈ 1000 ਕਿੱਲਾ ਹੀ ਦਵਾ ਦਿਓ ਜੇ ਲੈਂਦੇ, ਇਹ ਗੱਲ ਸੱਚੀ ਹੈ?
ਦੇਖੋ ਅਬਲੂ ਜੀ, ਬਹੁਤੇ ਲੋਕਾਂ ਨੇ ਜ਼ਮੀਨਾਂ ਦੇਣੀਆਂ ਸਟਾਰਟ ਕਰਤੀਆਂ, ਜ਼ਮੀਨਾਂ ਦੇ ਰਹੇ ਹੈ।
ਵਾਹ।
ਇਹ ਜਿਹੜਾ ਸਿਵੀਆਂ ਪਿੰਡ ਦੇ ਵਿੱਚ 2200 ਏਕੜ ਜ਼ਮੀਨ ਹੈ ਜੀ।
ਜੀ।
ਤੇ 1000 ਏਕੜ ਦੀ ਕਹਿੰਦੇ ਡਿਮਾਂਡ ਆਈ ਹੈ, ਕਿਸੇ ਸੇਠਾਂ ਨੇ, 1000 ਏਕੜ ਸਾਨੂੰ ਦੇ ਦਿਓ।
ਅੱਛਾ।
ਜੇ ਉਹ 1000 ਏਕੜ ਗਈ ਤਾਂ ਪਿੰਡ ਸਮਝ ਲਓ ਖਤਮ।
ਉਹ ਤਾਂ ਖਤਮ ਹੋ ਗਿਆ।
ਠੀਕ ਹੈ ਜੀ। ਉੱਥੋਂ ਦੇ ਕੁਝ ਮੇਰੇ ਭਰਾ ਜਿਹੜੇ ਕਹਿੰਦੇ ਵੀ ਸ਼ਾਮ ਨੂੰ ਅਸੀਂ ਡਰੋਨ ਦੇਖਦੇ ਹਾਂ, ਸਾਡੇ ਖੇਤਾਂ ਤੇ ਡਰੋਨ ਉੱਡਦੇ ਆ, ਇਹਦਾ ਮਤਲਬ ਉੱਥੇ ਕੋਈ ਪ੍ਰੋਜੈਕਟ ਜਾਂ ਉੱਥੇ ਅੱਖ ਰੱਖ ਲਈ, ਉਹ ਪਿੰਡ ਨੇ ਖਤਮ ਹੋਣਾ ਹੀ ਹੋਣਾ।
ਹੋਣਾ ਹੀ।
ਜਿਵੇਂ ਕਿ ਉਹ ਕੋਲ ਲੱਖੇ ਸਿਧਾਣੇ ਨੇ ਵੀਡੀਓ ਪਾਈ, ਜਿਹੜੀ ਆਪਣੇ ਭੋਖੜੇ ਗੋਬਿੰਦਪੁਰੇ ਕੋਲੇ ਇੱਥੇ ਕੋਈ ਕਲੋਨੀ ਕੱਟ ਰਹੇ ਹੈ। ਇੱਕ ਕਿਸਾਨ ਨੇ ਕਹਿੰਦੇ ਜ਼ਮੀਨ ਦੇਣ ਤੋਂ ਨਾਂਹ ਕਰਤੀ ਵੀ ਮੈਂ ਨਹੀਂ ਦੇਣੀ। ਤਾਂ ਉਹ ਉਸ ਕਲੋਨੀ ਵਾਲਿਆਂ ਨੇ ਕਹਿਤਾ ਵੀ ਤੂੰ ਨਹੀਂ ਜ਼ਮੀਨ ਦੇਣੀ ਤਾਂ ਤੇਰੀ ਜ਼ਮੀਨ ਵੀ ਕਿਸੇ ਕੰਮ ਦੀ ਨਹੀਂ ਰਹਿਣੀ। ਅਸੀਂ ਇਹਦੇ ਪਾਸੇ ਆਸੇ ਮੰਨ ਲਓ 30 ਫੁੱਟ ਦੀਵਾਰ ਕੱਢਾਂਗੇ। ਉਹਨਾਂ ਨੇ ਪਿੱਲਰ ਖੜੇ ਕਰਨੇ ਸਟਾਰਟ ਕਰਤੇ।
ਵਾਹ।
ਅਗਰ ਜੇ ਪਾਸੇ ਆਸੇ 30 ਫੁੱਟ ਦੀਵਾਰ ਹੋ ਗਈ ਤਾਂ ਤੁਸੀਂ ਮੰਨੋਗੇ ਵੀ ਉੱਥੇ ਫਸਲ ਹੋਊਗੀ ਜਾਂ ਉੱਥੇ ਕੋਈ ਰਹਿਣ ਦਾ ਉਹਦਾ ਵਸੇਬਾ ਹੋਊਗਾ? ਕਿ ਮਜਬੂਰ ਕੀਤਾ ਜਾ ਰਿਹਾ ਲੋਕਾਂ ਨੂੰ। ਜੇ ਸਿੱਧੇ ਹੱਥ ਨਾਲ ਸਿੱਧੀ ਗੱਲ ਨਾਲ ਨਹੀਂ ਮੰਨਦੇ ਤਾਂ ਇਹ ਕਿਸੇ ਵੀ ਢੰਗ ਨਾਲ ਜ਼ਮੀਨ ਜਾਣੀ ਜਾਣੀ ਹੈ। ਸਰਕਾਰ ਦੀ ਮਾੜੀ ਸੋਚ ਹੋ ਗਈ, ਬੇਸ਼ੱਕ ਸਾਡੀ ਮੌਜੂਦਾ ਸਰਕਾਰ ਹੋਵੇ, ਬੇਸ਼ੱਕ ਸੈਂਟਰ ਸਰਕਾਰ ਹੋਵੇ, ਤੇ ਭਲੀਆਂ ਸਰਕਾਰਾਂ ਪਹਿਲਾਂ ਵਾਲੀਆਂ ਵੀ ਨਹੀਂ ਸੀਗੀਆਂ। ਕਲੋਨੀਆਂ ਕੋਈ ਅੱਜ ਦੀਆਂ ਨਹੀਂ, ਇਹ ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਦੀਆਂ ਮੰਨ ਲਓ ਕੱਟੀਆਂ ਜਾ ਰਹੀਆਂ।
ਪਰ ਇੱਕ ਗੱਲ ਹੈ ਤੇਜਾ ਸਿੰਘ ਜੀ, ਜਿਵੇਂ ਅਕਾਲੀ ਸਰਕਾਰ ਵੇਲੇ ਖੇਤੀ ਬਿੱਲਾਂ ਦਾ ਰੌਲਾ ਪਿਆ ਸੀ ਤੇ ਉਹ ਖੇਤੀ ਬਿੱਲਾਂ ਦੇ ਜਿਹੜੇ ਬਾਅਦ ਦੇ ਵਿੱਚ ਸਾਰੀਆਂ ਗੱਲਾਂ ਵੀ ਸਾਹਮਣੇ ਆ ਗਈਆਂ ਵੀ ਉਹਨਾਂ ਦਾ ਬਾਦਲ ਸਰਕਾਰ ਨੇ ਸਮਰਥਨ ਕੀਤਾ ਸੀ। ਪਰ ਜਦੋਂ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਦੇਖੋ ਉਸ ਪਾਰਟੀ ਦਾ ਕੀ ਹਾਲ ਹੋਇਆ, ਬਿਲਕੁਲ ਪਾਰਟੀ ਜ਼ੀਰੋ ਲੈਵਲ ਤੇ ਆ ਗਈ। ਤੇ ਮੇਰੇ ਹਿਸਾਬ ਨਾਲ ਜੇ ਆਹੀ ਹਾਲ ਰਿਹਾ ਤੇ ਲਹਿਰ ਚੱਲ ਗਈ ਤਾਂ ਇਸ ਪਾਰਟੀ ਦਾ ਵੀ ਇਹੀ ਹਸ਼ਰ ਹੋਣਾ। ਜੇ ਲੋਕਾਂ ਨਾਲ ਇਸ ਤਰ੍ਹਾਂ ਹੀ ਕੋਈ ਗੱਲ ਹੋ ਗਈ, ਧੱਕੇ ਹੋ ਗਈ, ਤੇ ਇਹਦਾ ਪਾਰਟੀ ਦਾ ਵੀ ਪਤਨ ਹੋ ਜੂ। ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਹੈ ਵੀ ਇਸ ਪਾਲਿਸੀ ਤੋਂ ਇਹਦਾ ਸਮਰਥਨ ਕਰਨ ਦੀ ਬਜਾਏ ਇਹ ਲੋਕਾਂ ਨੂੰ ਸਹੀ ਤਰੀਕੇ ਨਾਲ, ਜੇ ਕਿਸੇ ਦੀ ਕੋਈ ਮਜਬੂਰੀ ਹੈ ਤਾਂ ਉਹਦੀ ਵੱਖਰੀ ਗੱਲ ਹੈ, ਉਹਨੂੰ ਕੋਈ ਜ਼ਮੀਨ ਵੇਚਣ ਦੀ ਲੋੜ ਹੈ, ਪਰ ਧੱਕੇ ਨਾਲ ਜਾਂ ਕੋਈ ਇਹੋ ਜਿਹੀ ਗੱਲ ਕਰਨ ਵਾਲੀਆਂ ਇਹ ਨਹੀਂ ਹੋਣੀ ਚਾਹੀਦੀ। ਸੋ ਅਗਰ ਤੁਹਾਨੂੰ ਇਹ ਸਾਡੀ ਚਰਚਾ ਚੰਗੀ ਲੱਗੇ ਤਾਂ ਸ਼ੇਅਰ ਕਰਕੇ ਜ਼ਰੂਰ ਦੱਸਣਾ, ਕਮੈਂਟ ਕਰਕੇ ਜ਼ਰੂਰ ਦੱਸਣਾ, ਜਾਂ ਸਾਡੇ ਚੋਂ ਕੋਈ ਇਸ ਗੱਲ ਦੀ ਕੋਈ ਗਲਤ ਗੱਲ ਕਹੀ ਗਈ ਉਹਦੇ ਬਾਰੇ ਵੀ ਸਾਨੂੰ ਜ਼ਰੂਰ ਦੱਸਣਾ। ਧੰਨਵਾਦ, ਸ਼ੁਕਰੀਆ।